ਮੁਕੇਰੀਆਂ ਦੇ ਕਸਬਾ ਭੰਗਾਲਾ ਨਜ਼ਦੀਕ ਸੈਣੀ ਯੂਥ ਫੈਡਰੇਸ਼ਨ ਪੰਜਾਬ ਵੱਲੋਂ ਸੂਬਾ ਪ੍ਰਧਾਨ ਅਮਰਜੀਤ ਸਿੰਘ ਢਾਡੇ ਕਟਵਾਲ ਦੀ ਅਗਵਾਈ ਵਿੱਚ ਸੈਣੀ ਭਾਈਚਾਰੇ ਦੀ ਪਰਿਵਾਰਕ ਮਿਲਣੀ ਦੇ ਮੱਦੇਨਜ਼ਰ ਸਾਲਾਨਾ ਸੈਣੀ ਸੰਮੇਲਨ ਕਰਾਇਆ ਗਿਆ, ਜਿਸ ਦੌਰਾਨ ਸੈਣੀ ਸਮਾਜ ਨੂੰ ਦਰਪੇਸ਼ ਸਮੱਸਿਆਵਾਂ ਬਾਰੇ ਉਸਾਰੂ ਵਿਚਾਰ ਵਟਾਂਦਰਾ ਕੀਤਾ ਗਿਆ। ਸੰਮੇਲਨ ਵਿੱਚ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਸਮੇਤ ਹਰਿਆਣਾ, ਹਿਮਾਚਲ, ਚੰਡੀਗੜ੍ਹ ਤੇ ਜੰਮੂ ਤੋਂ ਸੈਣੀ ਭਾਈਚਾਰੇ ਦੇ ਪਤਵੰਤੀਆਂ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ। ਸਮਾਗਮ ਵਿੱਚ ਕੌਮੀ ਪ੍ਰਧਾਨ ਨਰਿੰਦਰ ਸਿੰਘ ਲਾਲੀ, ਸਾਬਕਾ ਵਿਧਾਇਕ ਅੰਗਦ ਸੈਣੀ ਨਵਾਂਸ਼ਹਿਰ, ਚੇਅਰਮੈਨ ਸੰਦੀਪ ਸੈਣੀ ਹੁਸ਼ਿਆਰਪੁਰ, ਨਾਇਬ ਸਿੰਘ ਪਟਾਕ ਮਾਜਰਾ ਕੋਆਰਡੀਨੇਟਰ ਪੰਜਾਬ, ਉੱਘੇ ਸਮਾਜ ਸੇਵੀ ਚੇਅਰਮੈਨ ਤਰਲੋਚਨ ਸਿੰਘ ਸੈਣੀ ਬਿੱਟੂ, ਪੁਨੀਤ ਸੈਣੀ ਬਿੱਟਾ ਸਾਬਕਾ ਚੇਅਰਮੈਨ ਪੰਜਾਬ ਟ੍ਰੇਡ ਬੋਰਡ ਆਦਿ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਸੰਮੇਲਨ ਦਾ ਆਗਾਜ਼ ਮਹਾਰਾਜਾ ਸੂਰਜ ਸੈਣੀ ਜੀ ਅਤੇ ਬੀਬੀ ਸ਼ਰਨ ਕੌਰ ਪਾਵਲਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਕੀਤੀ ਗਈ। ਉਪਰੰਤ ਸੈਣੀ ਯੂਥ ਫੈਡਰੇਸ਼ਨ ਦੀ ਕਾਰਜਕਾਰੀ ਬਾਰੇ ਜ਼ਿਕਰ ਕਰਦਿਆਂ ਸੂਬਾ ਜਨਰਲ ਸਕੱਤਰ ਗੁਰਜਿੰਦਰ ਸਿੰਘ ਮੰਝਪੁਰ ਨੇ ਦੱਸਿਆ ਕਿ ਫੈਡਰੇਸ਼ਨ ਨਿਰੋਲ ਗੈਰ ਸਿਆਸੀ ਜਥੇਬੰਦੀ ਹੈ, ਜਿਸ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਸੈਣੀ ਸਮਾਜ ਦੀ ਏਕਤਾ ਤੇ ਭਲਾਈ ਦੇ ਕਾਰਜਾਂ ਲਈ ਬਣਦਾ ਯੋਗਦਾਨ ਪਾਉਂਦੀ ਆ ਰਹੀ ਹੈ, ਜਿਨ੍ਹਾਂ ਵਿੱਚ ਸਮੇਂ-ਸਮੇਂ ਤੇ ਖੂਨਦਾਨ ਕੈਂਪ ਲਗਾਉਣਾ, ਹੁਸ਼ਿਆਰ ਵਿਦਿਆਰਥੀਆਂ ਨੂੰ ਸਹਾਇਤਾ ਪ੍ਰਦਾਨ ਕਰਨਾ, ਵਧੀਆ ਕਾਰਜਕਾਰੀ ਵਾਲੇ ਕਾਰੋਬਾਰੀਆਂ, ਮੁਲਾਜ਼ਮਾਂ ਤੇ ਆਗੂਆਂ ਤੇ ਖਿਡਾਰੀਆਂ ਤੇ ਹੋਰ ਵਰਗ ਨੂੰ ਸਨਮਾਨਿਤ ਕਰਨਾ ਸ਼ਾਮਿਲ ਹੈ। ਸੰਮੇਲਨ ਦੌਰਾਨ ਸੈਣੀ ਯੂਥ ਫੈਡਰੇਸ਼ਨ ਪੰਜਾਬ ਵੱਲੋਂ ਪਹਿਲਾ ਸੈਣੀ ਰਤਨ ਅਵਾਰਡ ਉੱਘੇ ਮੁਲਾਜ਼ਮ ਆਗੂ ਤੇ ਸਾਬਕਾ ਸੀਨੀਅਰ ਮੀਤ ਪ੍ਰਧਾਨ ਸੈਣੀ ਭਲਾਈ ਬੋਰਡ ਇੰਜੀਨੀਅਰ ਸਤਨਾਮ ਸਿੰਘ ਧਨੋਆ ਨੂੰ ਭੇਂਟ ਕੀਤਾ ਗਿਆ। ਇੰਜੀਨੀਅਰ ਸਤਨਾਮ ਸਿੰਘ ਧਨੋਆ ਨੇ ਆਪਣੇ ਸੰਬੋਧਨ ਵਿੱਚ ਸੈਣੀ ਭਾਈਚਾਰੇ ਨੂੰ ਸਿੱਖਿਆ, ਕਾਰੋਬਾਰ ਤੇ ਸਿਆਸੀ ਆਧਾਰ ਨੂੰ ਮਜ਼ਬੂਤ ਕਰਦੇ ਹੋਏ ਏਕਤਾ ਕਾਇਮ ਰੱਖਣ ਲਈ ਪ੍ਰੇਰਿਤ ਕੀਤਾ। ਇਸ ਸਮੇਂ ਫੈਡਰੇਸ਼ਨ ਵੱਲੋਂ ਪੁੱਜੇ ਹੋਏ ਮਹਿਮਾਨਾਂ ਸਮੇਤ ਉੱਘੀਆਂ ਸ਼ਖਸੀਅਤਾਂ ਤੇ ਸੈਣੀ ਭਾਈਚਾਰੇ ਨਾਲ ਸੰਬੰਧਿਤ ਨਵ ਨਿਯੁਕਤ ਸਰਪੰਚਾਂ, ਆਗੂਆਂ ਤੇ ਲੇਖਕਾਂ ਤੇ ਵਿਦਿਆਰਥੀਆਂ ਆਦਿ ਨੂੰ ਸਨਮਾਨਿਤ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਹੀ ਫੈਡਰੇਸ਼ਨ ਵੱਲੋਂ ਸੈਣੀ ਭਾਈਚਾਰੇ ਦੀਆਂ ਹੱਕੀ ਮੰਗਾਂ ਦੇ ਸਬੰਧ ਵਿੱਚ ਇੱਕ ਮੰਗ ਪੱਤਰ ਚੇਅਰਮੈਨ ਸੰਦੀਪ ਸੈਣੀ, ਪਛੜੀਆਂ ਸੈਣੀਆਂ ਭੋਂ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਨੂੰ ਸੌਂਪਦੇ ਹੋਏ ਜਲਦੀ ਹੀ ਮੰਗਾਂ ਦੀ ਪੂਰਤੀ ਕੀਤੇ ਜਾਣ ਦੀ ਅਪੀਲ ਕੀਤੀ।
ਮੈਂ ਮਾਸਟਰ ਗੁਰਜਿੰਦਰ ਸਿੰਘ ਮੰਝਪੁਰ, ਸੂਬਾ ਜਨਰਲ ਸਕੱਤਰ ਸੈਣੀ ਯੂਥ ਫੈਡਰੇਸ਼ਨ। ਅੱਜ ਤਹਿਸੀਲ ਮੁਕੇਰੀਆਂ ਦੇ ਵਿੱਚ ਅਸੀਂ ਜਨਤਾ ਪੈਲਸ ਭੰਗਾਲੇ ਦੇ ਵਿੱਚ ਇੱਕ ਸੈਣੀ ਸੰਮੇਲਨ ਦਾ ਆਯੋਜਨ ਕੀਤਾ ਸੀਗਾ। ਇਸ ਸੰਮੇਲਨ ਦੇ ਵਿੱਚ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ, ਈਵਨ ਕਿ ਹਿਮਾਚਲ ਤੋਂ, ਹਰਿਆਣੇ ਤੋਂ, ਚੰਡੀਗੜ੍ਹ ਤੋਂ ਵੀ ਸਾਡੇ ਜਿਹੜੇ ਸਾਥੀ ਸੀਗੇ, ਡੈਲੀਗੇਟ ਸੀਗੇ, ਉਹ ਪਹੁੰਚੇ। ਇਹ ਸੰਮੇਲਨ ਕਰਾਉਣ ਦਾ ਜਿਹੜਾ ਮਨੋਰਥ ਹੈ, ਉਹ ਹੈ ਇੱਕ ਪਰਿਵਾਰਕ ਮਿਲਣੀ। ਸਮਾਜ ਦੇ ਵਿੱਚ ਇਸ ਵੇਲੇ ਜੋ ਜੋ ਸਮੱਸਿਆਵਾਂ ਸਾਡੀ ਬਰਾਦਰੀ ਨੂੰ ਦਰਪੇਸ਼ ਹਨ, ਅਸੀਂ ਚਾਹੁੰਦੇ ਹਾਂ ਵੀ ਮਿਲ ਬੈਠ ਕੇ ਉਹਨਾਂ ਦਾ ਹੱਲ ਕਰ ਲਈਏ। ਇਹ ਸਮੱਸਿਆਵਾਂ ਚਾਹੇ ਆਰਥਿਕ ਖੇਤਰ ਦੀਆਂ ਹਨ, ਰਾਜਨੀਤਿਕ ਖੇਤਰ ਦੀਆਂ ਹਨ, ਜਾਂ ਸਮਾਜ ਦੇ ਉਹ ਵਰਗ ਜਿਹੜਾ ਕਿ ਬਹੁਤ ਪਿੱਛੇ ਰਹਿ ਚੁੱਕਿਆ ਹੈ, ਅਸੀਂ ਕਿਵੇਂ ਨਾ ਕਿਵੇਂ ਚਾਹੁੰਦੇ ਹਾਂ ਕਿ ਉਸ ਨੂੰ ਆਪਣੇ ਨਾਲ ਸਮੇਂ ਦੇ ਹਾਣੀ ਬਣਾਇਆ ਜਾਵੇ। ਅੱਜ ਦੇ ਇਸ ਸੰਮੇਲਨ ਦੇ ਵਿੱਚ ਸਰਦਾਰ ਹਰਦੀਪ ਸਿੰਘ ਜੀ ਮੁੰਨੀਆਂ ਉਹਨਾਂ ਨੇ ਆਉਣਾ ਸੀਗਾ, ਪਰ ਕਿਸੇ ਕਾਰਨ ਕਰਕੇ ਉਹ ਪਹੁੰਚ ਨਹੀਂ ਸਕੇ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਸ਼੍ਰੀ ਸੰਦੀਪ ਸੈਣੀ ਜੀ, ਚੇਅਰਮੈਨ OBC cell, ਸਾਡੇ ਕੋਲ ਪਹੁੰਚੇ ਨੇ। ਉਹਨਾਂ ਨੂੰ ਅਸੀਂ ਜਿਹੜੀ ਮੰਗ ਪੱਤਰ ਹੈ ਉਹ ਦਿੱਤਾ ਹੈ। ਉਹਦੇ ਵਿੱਚ ਸਾਡੀ ਜਿਹੜੀ ਮੁੱਖ ਮੰਗ ਹੈ ਉਹ ਇਹ ਹੈ ਕਿ ਜਦੋਂ ਵੀ ਸਾਡੇ ਬੱਚੇ BC caste ਦਾ ਸਰਟੀਫਿਕੇਟ ਬਣਾਉਣ ਦੇ ਲਈ ਕਚਹਿਰੀਆਂ ਦੇ ਵਿੱਚ ਜਾਂਦੇ ਨੇ, ਉੱਥੇ ਜਾ ਕੇ ਉਹਨਾਂ ਨੂੰ ਨਾਂਹ ਦੇ ਵਿੱਚ ਜਿਹੜਾ ਜਵਾਬ ਦਿੱਤਾ ਜਾਂਦਾ ਹੈ, ਉਹਦਾ ਕਾਰਨ ਇਹ ਹੈ ਕਿ ਸਾਨੂੰ ਬੇਸ਼ੱਕ ਗਵਰਨਮੈਂਟ ਨੇ ਨੋਟੀਫਿਕੇਸ਼ਨ ਕਰਕੇ ਉਹ BC caste ਵਿੱਚ ਸ਼ਾਮਲ ਤਾਂ ਕਰ ਲਿਆ, ਪਰ ਇੱਕ ਆਰਥਿਕ ਸ਼ਰਤਾਂ ਉੱਤੇ ਲਾਈਆਂ ਹੋਈਆਂ ਆ, ਜਿਹਨੂੰ ਕਿ ਇਹ ਕਰੀਮੀ ਲੇਅਰ ਦਾ ਨਾਂ ਕਹਿ ਦਿੰਦੇ ਨੇ। ਕਈ ਵਾਰ ਕਹਿੰਦੇ ਨੇ ਵੀ ਤੁਹਾਡੇ ਜਿਹੜੀ ਸਾਲਾਨਾ ਆਮਦਨ ਹੈ ਉਹ ਵੱਧ ਆ, ਇਸ ਕਰਕੇ ਅਸੀਂ ਤੁਹਾਡਾ ਸਰਟੀਫਿਕੇਟ ਬਣਾ ਨਹੀਂ ਸਕਦੇ। ਪਰ ਸਾਡਾ ਜਿਹੜਾ ਸਟੇਟਸ ਹੈ ਉਹ ਇਹਨਾਂ ਨੇ ਚੇਂਜ ਕਰਕੇ BC ਦਾ ਕੀਤਾ ਹੋਇਆ ਹੈ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੱਦਾਂ SC caste ਨੂੰ ਜਿਹੜਾ ਹੈ ਉਹ ਕਾਸਟ ਦੇ ਆਧਾਰ ਦੇ ਉੱਤੇ ਸਾਰੇ ਬੈਨੀਫਿਟ ਮਿਲਦੇ ਨੇ, ਜੇਕਰ ਸਾਨੂੰ ਐਜ਼ ਆ BC consider ਕੀਤਾ ਜਾਵੇ ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਸਾਨੂੰ ਵੀ ਜਿਹੜੀਆਂ ਸਹੂਲਤਾਂ ਉਹ ਜਿਵੇਂ ਕਿ ਦੂਸਰੀਆਂ ਰਿਜ਼ਰਵ ਕੈਟਾਗਰੀਆਂ ਨੂੰ ਮਿਲਦੀਆਂ ਨੇ, ਉਵੇਂ ਹੀ ਸਾਨੂੰ ਮਿਲਣ। ਇਹਦੇ ਨਾਲ ਨਾਲ ਸਾਡੀ ਇਹ ਮੰਗ ਸੀ ਵੀ ਇੱਕ ਸੈਣੀ ਭਲਾਈ ਬੋਰਡ ਦਾ ਗਠਨ ਅਕਾਲੀ ਸਰਕਾਰ ਦੇ ਦੌਰਾਨ ਹੋਇਆ ਸੀਗਾ, ਜਿਹਨੂੰ ਕਿ ਸਮੇਂ ਦੀਆਂ ਸਰਕਾਰਾਂ ਨੇ ਦੁਬਾਰੇ ਭੰਗ ਕਰ ਦਿੱਤਾ, ਰੀਨਿਊ ਨਹੀਂ ਕੀਤਾ। ਸੋ ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਵੀ ਰੀਨਿਊ ਕੀਤਾ ਜਾਵੇ। ਇਹਦੇ ਨਾਲ ਨਾਲ ਸਾਡੀ ਜਿਹੜੀ ਬਰਾਦਰੀ ਹੈ, ਇਹਨੇ ਕਾਫੀ ਖੇਤਰਾਂ ਦੇ ਵਿੱਚ ਬੱਚਿਆਂ ਨੇ ਬਹੁਤ ਸਾਰੀਆਂ ਮੱਲਾਂ ਮਾਰੀਆਂ ਆ, ਚਾਹੇ ਉਹ ਖੇਡਾਂ ਦਾ ਖੇਤਰ ਹੋਵੇ, ਪੜ੍ਹਾਈ ਦਾ ਖੇਤਰ ਹੋਵੇ, ਇਹਦੇ ਨਾਲ ਨਾਲ ਚਾਹੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ, ਕਿਸਾਨੀ ਅੰਦੋਲਨ ਦੇ ਖੇਤਰ ਦੇ ਵਿੱਚ, ਜਥੇਬੰਦੀਆਂ, ਯੂਨੀਅਨਾਂ ਦੇ ਵਿੱਚ ਖੇਤਰ ਦੇ ਵਿੱਚ, ਸੋ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ। ਅਸੀਂ ਆਪਣੀ ਸਾਰੀ ਬਰਾਦਰੀ ਦਾ ਇਕੱਤਰ ਕਰਕੇ ਸਨਮਾਨ ਕਰਦੇ ਹਾਂ। ਸੋ ਅੱਜ ਵੀ ਉਸੇ ਲੜੀ ਦੇ ਤਹਿਤ ਬਹੁਤ ਸਾਰੇ ਸਨਮਾਨ ਜਿਹੜੇ ਆ ਉਹ ਕੀਤੇ ਗਏ ਆ। ਭਵਿੱਖ ਦੇ ਵਿੱਚ ਵੀ ਆਪਾਂ ਜਿਹੜੇ ਸਨਮਾਨ ਹੈ ਉਹ ਇਸੇ ਤਰ੍ਹਾਂ ਕਰਦੇ ਰਵਾਂਗੇ, ਜਾਰੀ ਰੱਖਾਂਗੇ। ਮੈਂ ਸਮੂਹ ਸੈਣੀ ਸਮਾਜ ਨੂੰ ਅਪੀਲ ਕਰਦਾ ਕਿ ਹੁਣ ਸਮਾਂ ਆ ਗਿਆ ਹੈ, ਆਓ ਇਕੱਠੇ ਹੋ ਕੇ, ਇਕੱਤਰ ਹੋ ਕੇ ਹੰਭਲਾ ਮਾਰੀਏ ਤੇ ਜੋ ਹੱਕ ਜਿਹੜੇ ਆ ਉਹ ਸਾਨੂੰ ਹੁਣ ਤੱਕ ਨਹੀਂ ਪ੍ਰਾਪਤ ਹੋਏ, ਆਪਾਂ ਮਿਲ ਬੈਠ ਕੇ ਉਹਨਾਂ ਹੱਕਾਂ ਦੀ ਪ੍ਰਾਪਤੀ ਵੱਲ ਅੱਗੇ ਵਧੀਏ।
ਅੱਜ ਜਿਹੜਾ ਅੱਜ ਦਾ ਇਹ ਸਮਾਗਮ ਆ, ਸਰਦਾਰ ਅਮਰਜੀਤ ਸਿੰਘ ਢਾਡੇ ਕਟਵਾਲ, ਜਿਹੜੇ ਸੈਣੀ ਯੂਥ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਆ, ਉਹਨਾਂ ਦੇ ਸੱਦੇ ਤੇ ਸਾਰਾ ਰੱਖਿਆ ਗਿਆ ਸੀਗਾ। ਸਾਡੇ ਜਿਹੜੇ ਨੈਸ਼ਨਲ ਪ੍ਰਧਾਨ ਨੇ ਨਰਿੰਦਰ ਸਿੰਘ ਲਾਲੀ, ਉਹ ਮੌਜੂਦ ਸਨ। ਹੋਰ ਜਿਹੜੇ ਸੈਣੀ ਸਮਾਜ ਵਿੱਚੋਂ ਪ੍ਰਮੁੱਖ ਸ਼ਖਸੀਅਤਾਂ ਜਿਵੇਂ ਅੰਗਦ ਸਿੰਘ ਜੀ, ਸਾਬਕਾ MLA ਸਾਹਿਬ, ਤੇ ਤਰਲੋਚਨ ਸਿੰਘ ਬਿੱਟੂ ਜੀ, ਲੌਂਗੀਆ ਸਾਹਿਬ, ਹੋਰ ਬਹੁਤ ਜਿਹੜੀਆਂ ਸਾਰੇ ਪੰਜਾਬ ਚੋਂ ਮਹਾਨ ਸ਼ਖਸੀਅਤਾਂ ਸਨ ਜਿਹੜੀਆਂ ਇਸ ਬਰਾਦਰੀ ਨਾਲ ਸੰਬੰਧਿਤ ਆ, ਉਹ ਸਾਰੀਆਂ ਪਹੁੰਚੀਆਂ ਸੀ। ਤੇ ਅੱਜ ਦੇ ਪ੍ਰੋਗਰਾਮ ਦਾ ਮਕਸਦ ਇਹ ਸੀ ਕਿ ਲੋਕਾਂ ਵਿੱਚ ਇੱਕ ਜਿਹੜੀ ਆ ਵਿਚਾਰਧਾਰਾ ਇਹ ਜਾਵੇ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਇਕੱਠੇ ਹੋ ਕੇ ਸਾਨੂੰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਦੇਣੀ ਚਾਹੀਦੀ ਆ। ਸਿੱਖਿਆ ਦੇ ਨਾਲ ਨਾਲ ਸਾਨੂੰ ਇਹ ਵੀ ਕਰਨਾ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਇਹ ਗੱਲ ਸਿਖਾਈਏ ਕਿ ਜਿਹੜੀ ਪੰਜਾਬ ਦੀ ਸਿਆਸਤ ਆ, ਉਹਦੇ ਵਿੱਚ ਸਾਨੂੰ ਭਾਗ ਲੈਣਾ ਚਾਹੀਦਾ, ਕਿਉਂਕਿ ਚੰਗੇ ਬੰਦੇ ਸਿਆਸਤ ਵਿੱਚ ਨਾ ਆਉਣ ਕਰਕੇ ਕਈ ਵਾਰੀ ਜਿਹੜਾ ਸਿਆਸਤ ਵਿੱਚ ਖਿਲਾਫ ਪੈਦਾ ਹੋ ਜਾਂਦਾ ਜਾਂ ਜਿਹੜੇ ਗਲਤ ਲੋਕ ਆ ਉਹ ਅੱਗੇ ਆ ਜਾਂਦੇ ਆ, ਜਿਹਦੇ ਨਾਲ ਕਈ ਵਾਰੀ ਸਮਾਜ ਦਾ ਨੁਕਸਾਨ ਹੁੰਦਾ। ਤੇ ਸੈਣੀ ਸਮਾਜ ਦੇ ਜਿਹੜੇ ਮੋਹਤਬਰ ਬੰਦੇ ਸੀ, ਬੁੱਧੀਜੀਵੀ ਸੀ, ਚਿੰਤਕ ਸੀ। ਉਹਨਾਂ ਨੇ ਅੱਜ ਇਹੀ ਵਿਚਾਰ ਕੀਤਾ ਕਿ ਜਿੱਥੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਈਏ, ਉੱਥੇ ਨਾਲ ਹੀ ਨਾਲ ਜਿਹੜਾ ਉਹਨਾਂ ਨੂੰ ਪੋਲਿਟਿਕਸ ਵਿੱਚ ਆਉਣ ਦਾ ਵੀ ਸੱਦਾ ਦਈਏ। ਸੋ ਅੱਜ ਦਾ ਇਹ ਪ੍ਰੋਗਰਾਮ ਇਸ ਵਿਸ਼ੇ ਤੇ ਸੰਬੰਧਿਤ ਸੀ ਤੇ ਸਾਰੇ ਹੀ ਲੋਕਾਂ ਨੂੰ ਇਕੱਤਰ ਹੋਣ ਦਾ ਸੱਦਾ ਦਿੱਤਾ। ਗੁਰੂ ਸਾਹਿਬ ਦਾ ਸੰਦੇਸ਼, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਦਾ ਸੰਦੇਸ਼ ਵੀ ਇਸ ਮਨੁੱਖ ਤੋਂ ਦਿੱਤਾ ਗਿਆ ਇਸ ਮੰਚ ਦੇ ਉੱਤੋਂ। ਧੰਨਵਾਦ।
ਅੱਜ ਅਸੀਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਵੀ ਭੰਗਾਲਾ ਦੇ ਇਲਾਕਾ ਬਚਵਾਈ ਵਿੱਚ ਜਿਹੜਾ ਸੈਣੀ ਸੰਮੇਲਨ ਕੀਤਾ, ਇਹ ਸਿਰਫ ਇੱਥੋਂ ਦੇ ਲੋਕਾਂ ਦੇ ਉਜਾਗਰ ਕਰਨ ਵਾਸਤੇ, ਇੱਕ ਜਾਗਰਤੀ ਪੈਦਾ ਕਰਨ ਵਾਸਤੇ, ਜੋ ਅਸੀਂ ਆਪਣੇ ਸਮਾਜ ਨੂੰ ਗਾਂਹ ਖੜਨ ਵਾਸਤੇ, ਇਸ ਹਲਕੇ ਦੀ ਇੱਕ ਚੰਗੀ ਸੋਚ ਲਈ ਅਸੀਂ ਇਹ ਸੰਮੇਲਨ ਕੀਤਾ ਹੈ, ਤਾਂ ਜੋ ਬਰਾਦਰੀ ਦੇ ਲੋਕ ਜਿਹੜੇ ਆ ਇਕੱਠੇ ਹੋ ਕੇ ਆਪਣੀ ਬਰਾਦਰੀ ਕੰਮ ਕਰ ਸਕਣ ਤੇ ਅਸੀਂ ਇਕੱਠੇ ਹੋ ਕੇ ਬਰਾਦਰੀ ਜੋ ਵੀ ਆਉਣ ਵਾਲੀ ਮੁਸੀਬਤਾਂ ਉਹਦਾ ਹੱਲ ਕਰੀਏ, ਤਾਂ ਜੋ ਪੋਲੀਟੀਕਲ ਲੈਵਲ 'ਚ ਜਾਂ ਸਾਡੇ ਸਰਕਾਰੀ ਅਦਾਰਿਆਂ 'ਚ ਸਾਡੀ ਜਿਹੜੀ ਆਵਾਜ਼ ਬੁਲੰਦ ਹੋ ਸਕੇ।
देखिए, सबसे पहले तो मेरी तरफ से मैं नायब सिंह पटाख माजरा, यूथ फेडरेशन का पंजाब का प्रभारी, और आज हमने यहाँ मुकेरिया के अंदर एक सैनी यूथ फेडरेशन का प्रोग्राम किया था, जिससे आसपास से क्या पूरे लगभग जिलों से यहाँ पे लोग इकट्ठे हुए थे अपनी यहाँ सैनी एकता के लिए, यहाँ संगठन बनाने के लिए। आज मेरे बड़ी खुशी है कि मेरा सैनी समाज पूरा एकत्रित हो रहा है और काम कर रहा है एकता के लिए। हम तो कहेंगे भी यहाँ राजनीति के अंदर दिन दुगनी रात चौगुनी मेरा समाज तरक्की करे, उसके लिए हम काम कर रहे हैं, जिससे हमारी आने वाली पीढ़ियाँ, हमारा युवा वो बेरोजगार ना रहे, वो पढ़े लिखे और राजनीति में हिस्सेदारी की वजह से कम से कम उनको नौकरी।
ਮੈਂ ਅਮਰਜੀਤ ਸਿੰਘ ਢਾਡੇ ਕਟਵਾਲ, ਪੰਜਾਬ ਪ੍ਰਧਾਨ ਸੈਣੀ ਯੂਥ ਫੈਡਰੇਸ਼ਨ। ਅੱਜ ਜਿਹੜਾ ਅਸੀਂ ਸੰਮੇਲਨ ਭੰਗਾਲੇ ਕਰਾਇਆ, ਬਹੁਤ ਵਧੀਆ ਵਧੀਆ ਹੁੰਗਾਰਾ ਸਾਨੂੰ ਅੱਜ ਸੈਣੀ ਸਮਾਜ ਤੋਂ ਮਿਲਿਆ। ਇਹਦੇ ਵਿੱਚ ਅਸੀਂ ਜਿਹੜੀਆਂ ਵੱਖ-ਵੱਖ ਸ਼ਖਸੀਅਤਾਂ, ਉਹਨਾਂ ਦਾ ਸਨਮਾਨ ਕੀਤਾ। ਸਤਨਾਮ ਧਨੋਆ ਜੀ, ਜਿਹਨਾਂ ਨੂੰ ਸੈਣੀ ਰਤਨ ਦਿੱਤਾ ਗਿਆ, ਔਰ ਬਾਕੀ ਵੀ ਅੰਗਦ ਸੈਣੀ ਜੀ, ਪਿੰਟਾ ਸੈਣੀ ਜੀ, ਪਟਾਕ ਮਾਜਰਾ ਜੀ, ਸਾਡੇ ਕੋਆਰਡੀਨੇਟਰ ਉਹ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਆਏ। ਜਿਹੜੀਆਂ ਸੈਣੀ ਸਮਾਜ ਨੂੰ ਦਰਪੇਸ਼ ਮੁਸ਼ਕਲਾਂ ਆ ਰਹੀਆਂ, ਉਹਨਾਂ ਸੰਬੰਧ ਵਿੱਚ ਵੀ ਚਰਚਾ ਕੀਤੀ। ਉਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਪਣੀਆਂ ਜਿਹੜੀ ਉਹ ਮੰਗ ਰੱਖਾਂਗੇ ਡੀਸੀ ਸਾਹਿਬ ਪ੍ਰਸ਼ਾਸਨ ਦੇ ਅੱਗੇ। ਮੈਂ ਸੈਣੀ ਭਰਾਵਾਂ ਨੂੰ ਕਹਿਣਾ ਵੀ ਸਾਰੇ ਇਕਮੁੱਠ ਹੋ ਕੇ ਸੈਣੀ ਸਮਾਜ ਦੀ ਸੇਵਾ ਕਰੀਏ। ਜਿਹੜੇ ਗਰੀਬ ਤਬਕੇ ਦੇ ਲੋਕ ਹੈ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਆਪਣੇ ਬਰਾਬਰ ਲਿਆਉਣ ਦਾ ਯਤਨ ਕਰੀਏ। ਜਿੰਨੇ ਵੀ ਸਾਧ ਸੰਗਤ ਸੈਣੀ ਭਰਾ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਆਏ ਆ, ਪੰਜਾਬ ਤੋਂ ਸਾਰੇ ਤੋਂ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ, ਹਮੇਸ਼ਾ ਉਹਨਾਂ ਦਾ ਰਿਣੀ ਰਵਾਂਗਾ।